ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਅੱਜ ਨਾ ਮੈਂ ਬਣਾ ਰਹੀ ਸੀਗੀ ਪਾਸਤਾ ਸੈਲਡ। ਮੇਰੇ ਕੋਲ ਨਾ ਥੋੜ੍ਹਾ ਜਿਹਾ ਪਾਸਤਾ ਪਿਆ ਹੋਇਆ ਸੀ ਉਬਲਿਆ ਹੋਇਆ, ਤੇ ਮੈਂ ਸੋਚਿਆ ਕਿ ਪਾਸਤਾ ਸੈਲਡ ਬਣਾ ਲਵਾਂ, ਤੇ ਸੋਚਿਆ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰਦਾ। ਬੜੀ ਇੰਸਟੈਂਟ ਜਿਹੀ ਰੈਸਪੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ ਬਣਾਉਣ ਤੇ। ਸੋ ਮੇਰੇ ਕੋਲ ਉਬਲਿਆ ਹੋਇਆ ਪਾਸਤਾ ਤਾਂ ਪਿਆ ਸੀ। ਮੈਂ ਇਹਦੇ ਲਈ ਜਿਵੇਂ ਐਪਲ ਲੈ ਲਿਆ, ਅਨਾਰ ਲੈ ਲਏ ਨੇ, ਗਾਜਰ ਹੈ, ਇੱਕ ਔਲਾ ਹੈ, ਲਾਲ ਸ਼ਿਮਲਾ ਮਿਰਚ ਹੈ, ਹਰੀ ਸ਼ਿਮਲਾ ਮਿਰਚ ਹੈ ਤੇ ਖੀਰਾ ਹੈ, ਤੇ ਨਾਲ ਆਪਾਂ ਲੈ ਲਿਆ ਲੈਮਨ। ਤੇ ਇਹਦੀ ਡਰੈਸਿੰਗ ਬਣਾਉਣ ਲਈ ਆਪਾਂ ਚਿੱਲੀ ਫਲੇਕਸ ਲੈ ਲਏ ਆ, ਨਮਕ ਲੈ ਲਿਆ, ਮਿਕਸ ਹਰਬਸ ਲੈ ਲਏ ਆ ਤੇ ਔਰਗੈਨੋ ਲੈ ਲਿਆ ਤੇ ਥੋੜ੍ਹਾ ਜਿਹਾ ਚਾਟ ਮਸਾਲਾ ਲੈ ਲਿਆ ਤੇ ਨਾਲ ਹੀ ਆਪਾਂ ਲੈ ਲਿਆ ਓਲਿਵ ਆਇਲ। ਤੇ ਹੁਣ ਆਪਾਂ ਨਾ ਇੱਕ ਬਾਉਲ ਲੈ ਲੈਣਾ ਤੇ ਬਾਉਲ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਓਲਿਵ ਆਇਲ ਪਾ ਲੈਣਾ। ਮੈਨੂੰ ਨਾ ਐਵੇਂ ਵੀ ਸੈਲਡਸ ਵਿੱਚ ਓਲਿਵ ਆਇਲ ਪਾਇਆ ਹੋਇਆ ਬੜਾ ਵਧੀਆ ਲੱਗਦਾ। ਸੋ ਹੁਣ ਆਪਾਂ ਨਾ ਬਾਉਲ ਦੇ ਵਿੱਚ ਓਲਿਵ ਆਇਲ ਲੈ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਨਾ ਜਿਹੜੀਆਂ ਆਹ ਸਾਰੀਆਂ ਸੀਜ਼ਨਿੰਗਸ ਨੇ ਨਾ, ਆਹ ਪਾ ਦੇਵਾਂਗੇ। ਤੇ ਮੈਨੂੰ ਬੜਾ ਵਧੀਆ ਲੱਗਦਾ ਇੰਸਟੈਂਟ ਜਿਹਾ ਸੈਲਡ ਹੁੰਦਾ, ਜਦੋਂ ਘਰ ਕੁਛ ਨਹੀਂ ਹੁੰਦਾ ਨਾ। ਪਾਸਤਾ ਤਾਂ ਮੋਸਟਲੀ ਨਾ ਮੈਂ ਬੋਇਲ ਕਰਕੇ ਰੱਖ ਹੀ ਲੈਂਦੀ ਹਾਂ, ਕਿਉਂਕਿ ਪਾਸਤਾ ਜਿਵੇਂ ਬੱਚੇ ਵੀ ਖਾ ਲੈਂਦੇ ਆ ਤੇ ਮੈਨੂੰ ਨਾ ਪਾਸਤਾ ਵੈਸੇ ਹੀ ਬੋਇਲ ਕਰਕੇ ਰੱਖਣਾ ਵਧੀਆ ਲੱਗਦਾ, ਕਿਉਂਕਿ ਪਾਸਤਾ ਦੀਆਂ ਵੱਖਰੀਆਂ ਵੱਖਰੀਆਂ ਡਿਸ਼ਿਸ ਬਣ ਜਾਂਦੀਆਂ ਨੇ। ਕਈ ਵਾਰੀ ਸੈਲਡ ਬਣਾ ਲਈਦਾ, ਮੈਂ ਸੈਂਡਵਿਚ ਵੀ ਪਾਸਤਾ ਵਾਲਾ ਬਣਾ ਲੈਂਦੀ ਹਾਂ। ਸੋ ਇਸ ਕਰਕੇ ਨਾ ਮੈਨੂੰ ਵਧੀਆ ਲੱਗਦਾ। ਸੋ ਹੁਣ ਆਪਾਂ ਨਾ ਇਹਦੇ ਵਿੱਚ ਆਹ ਸਾਰੇ ਮਸਾਲੇ, ਜਿਹੜੀ ਸੀਜ਼ਨਿੰਗਸ ਨੇ, ਉਹ ਸਾਰੀ ਪਾ ਲਈ ਓਲਿਵ ਆਇਲ ਦੇ ਵਿੱਚ ਤੇ ਉਹਨੂੰ ਕਰ ਲਿਆ ਮਿਕਸ। ਤੇ ਹੁਣ ਨਾ ਆਪਾਂ ਇਹਦੇ ਵਿੱਚ ਆਹ ਵਾਲੀਆਂ ਸਾਰੀਆਂ ਸਬਜ਼ੀਆਂ ਇਹਦੇ ਵਿੱਚ ਪਾ ਦੇਵਾਂਗੇ। ਆਪਾਂ ਜਿੰਨੀਆਂ ਵੀ ਆਪਣੀਆਂ ਸਬਜ਼ੀਆਂ ਕੱਟੀਆਂ ਹੋਈਆਂ ਸੀ ਨਾ, ਸਾਰੀਆਂ ਆਪਾਂ ਇਹਦੇ ਵਿੱਚ ਪਾ ਦਿੱਤੀਆਂ ਨੇ ਤੇ ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲਾਂਗੇ ਤਾਂ ਕਿ ਸਬਜ਼ੀਆਂ ਦੇ ਉੱਤੇ ਉਹ ਸਾਰੀ ਸੀਜ਼ਨਿੰਗ ਨਾ ਚੰਗੀ ਤਰ੍ਹਾਂ ਕੋਟ ਹੋ ਜਾਵੇ। ਤੇ ਇਹ ਵਧੀਆ, ਜਿਹੜੇ weight lose ਕਰ ਰਹੇ ਨੇ, ਜਿਨ੍ਹਾਂ ਨੇ ਆਪਣਾ weight maintain ਕਰਨਾ ਹੈ, ਉਹਨਾਂ ਲਈ ਇਹ ਚੀਜ਼ ਬੜੀ ਵਧੀਆ ਹੈ। ਇੰਸਟੈਂਟ ਜਿਹੀ ਹੈ, ਤੁਸੀਂ ਇਹਨੂੰ ਬਣਾ ਕੇ ਵੀ ਰੱਖ ਸਕਦੇ ਹੋ ਆਪਣਾ, ਮਤਲਬ ਕਿ ਜਿਵੇਂ ਲੰਚ ਟਾਈਮ ਲਈ ਤੁਸੀਂ ਕੰਮ ਤੇ ਲੈ ਕੇ ਜਾਣਾ ਤੇ ਤੁਸੀਂ ਇਹਨੂੰ ਬਣਾਓ, ਪੈਕ ਕਰੋ ਤੇ ਤੁਸੀਂ ਲੈ ਕੇ ਜਾ ਸਕਦੇ ਹੋ। ਤੁਸੀਂ ਇਹਨੂੰ ਬਣਾ ਕੇ ਫਰਿੱਜ 'ਚ ਸਟੋਰ ਵੀ ਕਰ ਸਕਦੇ ਹੋ। ਨਾਲ ਆਪਾਂ ਪਾ ਲੈਣਾ ਪਾਸਤਾ। ਹਾਂ, ਇੱਕ ਇਹ ਹੋਰ ਗੱਲ ਹੈ, ਜੇ weight lose ਕਰਨਾ ਤਾਂ ਪਾਸਤਾ ਦੀ ਕੁਆਂਟੀਟੀ ਹਮੇਸ਼ਾ ਥੋੜ੍ਹੀ ਹੋਣੀ ਚਾਹੀਦੀ ਹੈ, ਪਾਸਤਾ ਜ਼ਿਆਦਾ ਨਹੀਂ ਹੋਣਾ ਚਾਹੀਦਾ। ਮਤਲਬ ਸਬਜ਼ੀਆਂ ਤੁਸੀਂ ਜ਼ਿਆਦਾ ਪਾਓ ਤੇ ਪਾਸਤਾ ਘੱਟ ਪਾਓ। ਪਾਸਤਾ ਪਾਉਣ ਦਾ ਪਰਪਸ ਇਹ ਹੁੰਦਾ ਕਿ ਇੱਕ ਅਲੱਗ ਜਿਹਾ ਟੈਕਸਚਰ ਇਹਦੇ ਵਿੱਚ ਆ ਜਾਂਦਾ, ਸੋ ਵਧੀਆ ਲੱਗਦਾ। ਜਿਵੇਂ ਆਪਾਂ ਕਈ ਵਾਰੀ ਸੌਸ ਵਾਲਾ ਪਾਸਤਾ ਬਣਾਉਣ ਤੇ ਥੋੜ੍ਹਾ ਟਾਈਮ ਲੱਗਦਾ, ਸੋ ਇਹ ਵਾਲਾ ਪਾਸਤਾ ਬਣਨ ਤੇ ਕੋਈ ਟਾਈਮ ਨਹੀਂ ਲੱਗਦਾ ਹੈਗਾ। ਸੋ ਲਓ, ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਨਿੰਬੂ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਨਿੰਬੂ, ਹਾਫ ਇਹਨੂੰ ਸਕਵੀਜ਼ ਕਰ ਦਾਂਗੇ ਨਿੰਬੂ ਨੂੰ। ਲਓ, ਆਪਾਂ ਪਾਤਾ ਨਿੰਬੂ, ਹਾਫ ਸਕਵੀਜ਼ ਕਰ ਦਿੱਤਾ। ਤੇ ਸੋ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ ਤੇ ਆਪਣਾ ਸੈਲਡ ਬਣ ਕੇ ਹੋ ਗਿਆ ਰੈਡੀ। ਜ਼ਰੂਰੀ ਨਹੀਂ ਕਿ ਤੁਸੀਂ ਸੇਮ ਇਹੀ ਸਬਜ਼ੀਆਂ ਪਾਣੀਆਂ ਨੇ, ਤੁਸੀਂ ਆਪਣੀ ਪਸੰਦ ਦੀਆਂ ਕੋਈ ਵੀ ਸਬਜ਼ੀਆਂ ਪਾ ਸਕਦੇ ਹੋ ਇਹਦੇ ਵਿੱਚ।
ਮੈਨੂੰ ਇਹਦੇ ਵਿੱਚ ਪਾਈਨਐਪਲ ਪਾਉਣਾ ਬੜਾ ਵਧੀਆ ਲੱਗਦਾ, ਪਰ ਅੱਜ ਮੇਰੇ ਕੋਲ ਪਾਈਨਐਪਲ ਹੈਗਾ ਨਹੀਂ ਸੀ, ਤਾਂ ਮੈਂ ਇਹਦੇ ਵਿੱਚ ਅਨਾਰ ਤੇ ਐਪਲ ਪਾਇਆ। ਸੋ ਤੁਸੀਂ ਆਪਦੇ ਪਸੰਦ ਦਾ ਕੋਈ ਵੀ ਫਰੂਟ, ਕੋਈ ਵੀ ਸਬਜ਼ੀਆਂ ਪਾ ਸਕਦੇ ਹੋ। ਸੋ ਹੁਣ ਆਪਾਂ ਇਹਨੂੰ ਕਰ ਲੈਣਾ ਚੰਗੀ ਤਰ੍ਹਾਂ ਮਿਕਸ। ਹੁਣ ਆਪਣਾ ਸੈਲਡ ਬਣ ਕੇ ਹੋ ਗਿਆ ਰੈਡੀ। ਵੇਖੋ ਕਿੰਨਾ ਈਜ਼ੀ ਸੀ, ਸਿਰਫ 5 ਮਿੰਟ ਹੀ ਲੱਗੇ। ਟਾਈਮ ਉਹੀ ਲੱਗਦਾ ਜਿਹੜਾ ਆਪਾਂ ਸਬਜ਼ੀਆਂ ਕੱਟਣੀਆਂ ਹੁੰਦੀਆਂ ਨੇ, ਪਰ ਅੱਜ ਕੱਲ੍ਹ ਤਾਂ ਬਹੁਤ ਈਜ਼ੀ ਹੈ। ਤੁਸੀਂ ਨਹੀਂ ਹੱਥ ਨਾਲ ਕੱਟਣੀਆਂ ਨਾ, ਚੌਪਰ 'ਚ ਪਾਓ ਤੇ ਸਾਰੀਆਂ ਸਬਜ਼ੀਆਂ ਨੂੰ ਚੌਪ ਕਰ ਲਓ। ਸੋ ਐਵੇਂ ਦੀਆਂ ਚੀਜ਼ਾਂ ਨਾ ਤੁਸੀਂ ਬਣਾਇਆ ਕਰੋ ਤੇ ਟਰਾਈ ਜ਼ਰੂਰ ਕਰਿਆ ਕਰੋ। ਸੋ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਪੈਕ, ਕਿਉਂਕਿ ਇਹ ਜਾਣਾ ਆਫਿਸ ਵਿੱਚ ਸੈਲਡ। ਸੋ ਹੁਣ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡਾ ਇਹ ਸੈਲਡ ਕਿਵੇਂ ਦਾ ਬਣਿਆ। ਬੜਾ ਇੰਸਟੈਂਟ ਜਿਹਾ ਤੇ ਛੇਤੀ ਬਣਨ ਵਾਲੀ ਚੀਜ਼ ਹੈ। ਕੋਈ ਜ਼ਿਆਦਾ ਇਹਦੇ 'ਚ ਤਾਮਝਾਮ ਕਰਨਾ ਨਹੀਂ, ਨਾ ਕੋਈ ਕੁਕਿੰਗ ਕਰਨੀ ਹੈ ਤੇ ਨਾ ਕੋਈ ਕੁਛ ਹੋਰ ਕੁਛ ਕਰਨਾ ਹੈ। ਸੋ ਹੁਣ ਆਪਾਂ ਇਹਨੂੰ ਕਰਨੇ ਆ ਪੈਕ। ਆਪਣਾ ਪਾਸਤਾ ਸੈਲਡ ਹੋ ਗਿਆ ਰੈਡੀ। ਤੁਸੀਂ ਵੀ ਬਣਾਓ ਤੇ ਜ਼ਰੂਰ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡਾ ਕਿਵੇਂ ਦਾ ਬਣਿਆ।